ਮਲੇਰਕੋਟਲਾ ਟਾਟਾ ਮੋਟਰਸ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਦਾ ਹਾਦਸਾ ਹੋਇਆ। ਕਾਰ ਨਹਿਰ 'ਚ ਜਾ ਡਿੱਗੀ ਅਤੇ ਚਾਰਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਇਹ ਚਾਰੇ ਦਸ ਤਰੀਕ ਦੀ ਰਾਤ ਨੂੰ ਹਰਿਦੁਆਰ ਜਾ ਰਹੇ ਸੀ ਤਾਂ ਅਚਾਨਕ ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਗੱਡੀ ਸਾਹਮਣੇ ਮੋੜ ਤੇ ਨਹਿਰ ਵਿੱਚ ਜਾ ਡਿੱਗੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਤੇ ਕੰਪਨੀ ਵਾਲਿਆਂ ਨੇ ਇਹਨਾਂ ਨੂੰ ਭਾਲਣਾ ਸ਼ੁਰੂ ਕਰ ਦਿੱਤਾ, ਪਰ ਫੋਨ ਬੰਦ ਸੀ ਤਾਂ ਲੱਭਣ ਤੋਂ ਬਾਅਦ ਆਖਿਰਕਾਰ ਪੁਲਿਸ ਕੋਲ ਗਏ। ਪੁਲਿਸ ਵੱਲੋਂ ਇਹਨਾਂ ਦੇ ਫੋਨ ਟਰੇਸ ਕੀਤੇ, ਲੋਕੇਸ਼ਨ ਕੱਢੀ ਤਾਂ ਲੋਕੇਸ਼ਨ ਜੋੜੇ ਪੁਲ ਨਹਿਰ ਦੀ ਆ ਰਹੀ ਸੀ, ਜਿਸ ਤੋਂ ਬਾਅਦ ਉੱਥੇ ਛਾਣਬੀਣ ਕੀਤੀ ਗਈ ਅਤੇ ਬਾਅਦ ਵਿੱਚ ਗੱਡੀ ਦੀ ਨੰਬਰ ਪਲੇਟ ਮਿਲੀ, ਜਿਸ ਤੋਂ ਫਿਰ ਗੱਡੀ ਨੂੰ ਕਢਵਾਇਆ ਗਿਆ ਅਤੇ ਚਾਰਾਂ ਦੀਆਂ ਲਾਸ਼ਾਂ ਜੋ ਬੁਰੀ ਤਰ੍ਹਾਂ ਗਲੀਆਂ ਸੜੀਆਂ ਸਨ, ਕਾਰ ਸਮੇਤ ਬਾਹਰ ਕੱਢੀਆਂ ਤੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਵਿੱਚ ਰੱਖਿਆ ਗਿਆ।
ਦਸ ਤਰੀਕ ਨੂੰ ਇਹਨਾਂ ਨੇ ਹਰਿਦੁਆਰ ਨੂੰ ਜਾਣ ਦਾ ਪ੍ਰੋਗਰਾਮ ਤੈਅ ਕੀਤਾ ਔਰ ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਇਹ ਹਰਿਦੁਆਰ ਨੂੰ ਗਏ ਇੱਥੋਂ। ਕੰਪਨੀ 'ਚ ਸਾਨੂੰ ਸੂਚਨਾ ਨਹੀਂ ਦਿੱਤੀ, ਪਰ ਸਵੇਰ ਜਿਵੇਂ ਸਾਨੂੰ ਪਤਾ ਚੱਲਿਆ ਵਰਕਰਾਂ ਤੋਂ ਵੀ ਇਹ ਹਰਿਦੁਆਰ ਗਏ ਨੇ। ਮੋਬਾਈਲ ਸੁੱਚ ਆਫ ਆ ਰਹੇ ਸੀ। ਚਲੋ ਅਸੀਂ ਉਸ ਦਿਨ ਨਹੀਂ ਸੋਚਿਆ ਵੀ ਕੈਸੀ ਤਰ੍ਹਾਂ ਵਜ੍ਹਾ ਨਾਲ ਬੰਦ ਹੋ ਗਏ ਮੋਬਾਈਲ ਇਹਨਾਂ ਦੇ। ਅਗਲੇ ਦਿਨ ਅਸੀਂ ਇਹਨਾਂ ਦੇ ਘਰਦਿਆਂ ਨੂੰ ਸੂਚਿਤ ਕੀਤਾ ਵੀ ਤੁਹਾਨੂੰ ਕੋਈ ਫੋਨ ਆਇਆ, ਤਾਂ ਉਹ ਕਹਿੰਦੇ ਵੀ ਸਾਨੂੰ ਵੀ ਕੋਈ ਫੋਨ ਨਹੀਂ ਆਇਆ। ਫਿਰ ਅਸੀਂ ਸ਼ਾਮ ਤੱਕ ਵੇਟ ਕੀਤੀ ਤਾਂ ਨਾ ਮਿਲਣ ਦਾ ਸਬੂਤ ਕੋਈ। ਫਿਰ ਅਸੀਂ ਐਫ ਰਿਪੋਰਟ ਦਰਜ ਕਰਵਾਈ ਇਹਨਾਂ ਦੀ ਥਾਣੇ ਦੇ ਵਿੱਚ। ਉਸ ਤੋਂ ਅਗਲੇ ਦਿਨ ਅਸੀਂ ਫਿਰ ਥਾਣੇ 'ਚ ਗਏ ਤਾਂ ਉੱਥੇ ਉਹਨਾਂ ਨੇ ਮੋਬਾਈਲ ਇਹਨਾਂ ਦੇ ਟਰੇਸ ਕੀਤੇ ਤਾਂ ਜੋੜੇ ਪੁਲ ਦੀ ਤੇ ਲੋਕੇਸ਼ਨ ਆਪਾਂ ਨੂੰ ਮਿਲੀ ਇਹਨਾਂ ਦੀ। ਤਾਂ ਫਿਰ ਅਸੀਂ ਉਸ ਐਸਐਚਓ ਸਾਹਿਬ ਨੂੰ ਮਿਲੇ ਤਾਂ ਪਤਾ ਚੱਲਿਆ ਵੀ ਲੱਗਿਆ ਵੀ ਇਹ ਗੱਡੀ ਇਹਦੇ ਵਿੱਚ ਹੀ ਡਿੱਗੀ ਹੈ। ਤਕਰੀਬਨ ਤਿੰਨ ਚਾਰ ਘੰਟਿਆਂ ਦੀ ਮੁਸ਼ਕਲ ਨਾਲ ਇਹ ਗੱਡੀ ਬਾਹਰ ਕੱਢੀ ਗਈ ਤੇ ਚਾਰਾਂ ਦੀ ਡੈੱਡ ਬੋਡੀ ਸਾਨੂੰ ਮਿਲੀ। ਬਹੁਤ ਦੁਖਦਾਇਕ ਖਬਰ ਹੋਈ ਸਾਨੂੰ ਜਦ ਤੋਂ ਪਤਾ ਚੱਲਿਆ ਤੇ ਹੁਣ ਅਸੀਂ ਇਹਨਾਂ ਨੂੰ ਆਪਣੇ ਮਲੇਰਕੋਟਲਾ ਸਰਕਾਰੀ ਹਸਪੀਟਲ 'ਚ ਲੈ ਆਏ ਹਾਂ।
ਇਹ ਤਿੰਨ ਮੁਲਾਜ਼ਮ ਸੀ ਕਿ ਚੌਥਾ ਆਦਮੀ ਮੁਲਾਜ਼ਮ ਸੀ?
ਚਾਰੇ ਹੀ ਮੁਲਾਜ਼ਮ ਸੀ।
ਹੂੰ।
ਅਹ ਇੱਕ ਮੈਨੇਜਰ ਸੀਗਾ ਜੀ, ਜਿਹੜੇ ਸਾਰਾ ਇਹ ਏਜੰਸੀ ਦੇਖਦੇ ਸੀਗੇ, ਬਾਕੀ ਉਹਨਾਂ ਦੇ ਅੰਡਰ ਕੰਮ ਕਰਦੇ ਸੀਗੇ ਜੀ।
ਲੱਗਦਾ ਕਿ ਕੰਪਨੀ ਨੂੰ, ਤੁਹਾਨੂੰ, ਆਪਾਂ ਨੂੰ ਬਹੁਤ ਘਾਟਾ ਵੱਡਾ ਪਰਿਵਾਰ
ਬਹੁਤ ਵੱਡਾ ਘਾਟਾ ਪਿਆ ਜੀ, ਜਿਹੜਾ ਪੂਰਾ ਕੀਤਾ ਨਹੀਂ ਜਾ ਸਕਦਾ। ਉਹਨਾਂ ਦੇ ਪਰਿਵਾਰਾਂ ਦਾ ਵੀ ਬਹੁਤ ਵੱਡਾ ਘਾਟਾ ਹੋਇਆ ਜੀ ਇਸ ਚੀਜ਼ 'ਚ।
ਐਡੀ ਵੱਡੀ ਦੁਖਦਾਈ ਜਿਹੜੀ ਇਹ ਘਟਨਾ ਹੋਈ ਹੈ, ਇਹਦਾ ਤਾਂ ਕੋਈ ਆਪਾਂ ਕਰ ਬਿਆਨ ਹੀ ਨਹੀਂ ਕਰ ਸਕਦੇ, ਬਿਆਨ ਹੀ ਖਤਮ ਹੋ ਜਾਂਦੇ ਨੇ, ਇੱਥੇ ਗੱਲ ਹੀ ਖਤਮ ਹੋ ਜਾਂਦੀ ਹੈ। ਬਾਕੀ ਚਲੋ ਸਾਨੂੰ ਵੀ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਰੱਬ ਦੁੱਖ ਸਹਿਣ ਦੀ ਹੁਣ ਸ਼ਕਤੀ ਦੇਵੇ। ਬਾਕੀ ਤਾਂ ਜੋ ਵੀ ਹੈ ਕਾਰਵਾਈ ਬਣਦੀ ਹੈ, ਉਹ ਕਰ ਰਹੇ ਨੇ ਸਾਰਾ, ਜਿਵੇਂ ਜਿਵੇਂ ਹੋਊਗਾ ਅਸੀਂ ਨਾਲ ਖੜੇ ਹਾਂ।
ਕਾਰਨਾਂ ਦਾ ਪਤਾ
ਉਹਨਾਂ ਦੇ ਘਰ ਦੇ ਵੀ ਸਾਡੇ ਨਾਲ ਖੜੇ ਨੇ ਜਿਵੇਂ ਵੀ।
ਪਤਾ ਚੱਲਿਆ?
ਕਾਰਨਾਂ ਦਾ ਤਾਂ
ਕਾਰਨਾਂ ਦਾ ਤਾਂ ਜੀ ਇਹੀ ਹੈ, ਥੋੜਾ ਜਿਹਾ ਜੋ ਆਈਡੀਆ ਮਤਲਬ ਪੁਲਿਸ ਨੇ ਲਗਾਇਆ ਸਾਰਾ, ਜਾਂ ਤਾਂ ਜਦੋਂ ਮਤਲਬ ਗੱਡੀ ਉੱਥੋਂ ਦੀ ਜਾ ਰਹੀ ਸੀ, ਉੱਥੇ ਥੋੜਾ ਜਿਹਾ ਮੋੜ ਪੈਂਦਾ, ਕੂਣੀ ਮੋੜ ਕਹਿੰਦੇ ਨੇ ਉਹਨੂੰ, ਉੱਥੇ ਲਾਈਟਾਂ ਲੂਈਟਾਂ ਜਾਂ ਤਾਂ ਅੱਖਾਂ ਦੇ ਵਿੱਚ ਪਈਆਂ ਨੇ, ਗੱਡੀ ਬਸ ਸਿੱਧੀ ਹੋਈ ਹੋ ਗਈ। ਜੋ ਉੱਥੇ ਦਾ ਸਾਰਾ ਅਸੀਂ ਮਾਹੌਲ ਦੇਖਿਆ ਜਾਂ ਪੁਲਿਸ ਨੇ ਸਾਨੂੰ ਦੱਸਿਆ, ਉਹਦੇ ਹਿਸਾਬ ਨਾਲ ਤਾਂ ਇਹੀ ਚੀਜ਼ ਲੱਗ ਰਹੀ ਹੈ। ਬਾਕੀ ਤਫਤੀਸ਼ ਕਰਕੇ ਸਾਰਾ ਕੁਝ ਸਾਹਮਣੇ ਆਊਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।